ਕੀ ਵੇਨੀ?
ਕੀ ਵੇਖਣਾ, ਆ ਗਏ ਡੱਫ ਕੇ?
ਡੱਫ ਕੇ? ਕੀ ਡੱਫ ਕੇ?
ਤੁਹਾਨੂੰ ਨਹੀਂ ਪਤਾ ਕੀ ਡੱਫ ਕੇ ਆਏ ਤੁਸੀਂ?
ਤੈਨੂੰ ਨਹੀਂ ਪਤਾ ਪਤੀ ਪਰਮੇਸ਼ਰ ਨਾਲ ਕਿੱਦਾਂ ਬੋਲੀਦਾ?
ਜੇ ਪਤੀ ਸਹੀ ਹੋਏ ਨਾ ਤੇ ਫਿਰ ਘਰ ਵਾਲੀ ਵੀ ਚੰਗਾ ਬੋਲਦੀ ਹੈ।
ਤੇ ਨਾ ਬੋਲ ਚੰਗਾ।
ਨਾ ਬੋਲ ਚੰਗਾ।
ਮੇਰਾ ਕੀ ਵਿਗਾੜੇਂਗੀ?
ਤੁਹਾਡਾ ਤੇ ਕੁਛ ਨਹੀਂ ਵਿਗੜਨਾ, ਮੇਰਾ ਵਿਗੜਨਾ ਵਾ।
ਮੈਂ ਤੇ ਪੀਣੀ ਓ, ਜੋ ਮਰਜ਼ੀ ਕਰ ਲੈ।
ਤੇ ਪੀ ਜਾਓ ਫਿਰ, ਪੀਣੀ ਆ ਤੇ।
ਤੇਰੇ ਪੇਕਿਆਂ ਕੋਲ ਲੈ ਕੇ ਪੀਣਾ ਮੈਂ?
ਪੇਕੇ ਏਦਾਂ ਦਾ ਕੰਮ ਨਹੀਂ ਕਰਦੇ ਮੇਰੇ।
ਤੇ ਕਿੱਦਾਂ ਦਾ ਕਰਦੇ ਆ?
ਤੁਹਾਡੇ ਵਾਂਗੂ ਸ਼ਦਾਈ ਨਹੀਂ ਬਣੇ ਰਹਿੰਦੇ ਦਿਨ ਰਾਤ।
ਤੂੰ ਕਰਦੇ ਕੀ ਆ ਨੰਗ ਜੇ? ਮੈਂ ਗਿਆ ਤੇ ਨਾ ਨਾ ਕੋ ਪੁੱਛਿਆ ਨਾ ਕਿਸਿਆ। ਲੋਕਾਂ ਨੂੰ ਚਾਅ ਚੜਦਾ ਜਵਾਈ ਆਉਣ ਤੇ।
ਤੇ ਚੰਗੀ ਭਲੀ ਤੇ ਤੁਹਾਡੀ ਸੇਵਾ ਕੀਤੀ, ਰੋਟੀ ਪਾਣੀ ਵਧੀਆ ਹੋਣਾ ਚਾਹੀਦਾ, ਹੋਰ ਕੀ ਹੁੰਦਾ?
ਇਹ ਕਾਹਦੀ ਸੇਵਾ? ਰੋਟੀ ਤੇ ਬੰਦਾ ਘਰ ਵੀ ਖਾਂਦਾ।
ਅੱਛਾ, ਸ਼ਰਾਬ ਪਿਆਲੇ ਤੇ ਫੇਰ ਸੇਵਾ ਹੁੰਦੀ, ਓਦਾਂ ਕੋਈ ਸੇਵਾ ਨਹੀਂ ਹੁੰਦੀ।
ਪੁੱਛਦੇ ਨੇ ਪੁਰਾਣੇ ਜ਼ਮਾਨਿਆਂ 'ਚ ਪਤਾ ਲੋਕੀ ਕੁੱਕੜ ਵੱਢਦੇ ਸੀ ਵੱਡੇ ਵੱਡੇ, ਸਹੀ ਹੈ? ਐਡੀਆਂ ਐਡੀਆਂ ਬੋਤਲਾਂ ਹੁੰਦੀਆਂ ਸੀ।
ਤੇ ਫਿਰ ਹੁਣ ਪੁਰਾਣੇ ਜ਼ਮਾਨੇ ਅਸੀਂ ਕਿੱਥੋਂ ਲੈ ਆਈਏ?
ਤੇ ਜਵਾਈ ਤੇ ਉਹੀ ਨਹੀਂ ਨਾ।
ਆਹੋ, ਜਵਾਈਆਂ 'ਚ ਵੀ ਫਰਕ ਆ ਹੁਣ, ਜਵਾਈ ਵੀ ਉਹ ਨਹੀਂ ਹੈ।
ਐਵੇਂ ਮੂੰਹ ਬਣਾ ਬਣਾ ਮੇਰੇ ਨਾਲ ਗੱਲਾਂ ਨਾ ਕਰ, ਸਹੀ ਹੈ? ਮੈਂ ਤਾਂ ਤੋਂ ਡਰਦਾ ਨਹੀਂ।
ਨਾ ਡਰੋ, ਨਹੀਂ ਡਰਦੇ ਤੇ।
ਤੇਰੇ ਨਾਲ ਮੈਂ ਵਿਆਹ ਕਰਾਇਆ ਨਾ, ਅਹਿਸਾਨ ਮੰਨ ਮੇਰਾ।
ਆਹੋ, ਕਾਹਦਾ ਅਹਿਸਾਨ? ਮੇਰੀ ਤੇ ਜ਼ਿੰਦਗੀ ਬਰਬਾਦ ਹੋ ਗਈ, ਮੈਂ ਕਾਹਦਾ ਅਹਿਸਾਨ ਕਰਾਂ ਤੁਹਾਡਾ?
ਮੇਰੀ ਬੜੀ ਮੈਂ ਨਾ ਆਸਾਨ ਹੋ ਗਈ, ਤੇਰੀ ਬਰਬਾਦ ਹੋ ਗਈ ਹੈ। ਮੇਰੀ ਬਰਬਾਦ ਹੋਈ ਹੈ।
ਤੁਹਾਡੀ ਕਾਹਦੀ ਹੋ ਗਈ? ਤੁਸੀਂ ਤਾਂ ਆਪਣੀ ਜ਼ਿੰਦਗੀ ਵਧੀਆ ਜੀਣ ਡਏ ਆ। ਮੇਰੇ ਬਾਰੇ ਸੋਚਿਆ ਇੱਕ ਵਾਰੀ ਵੀ?
ਤੇ ਤੇਰੇ ਆਉਣ ਨਾਲ ਨਾ ਮੇਰੀ ਜ਼ਿੰਦਗੀ 'ਚ ਕਰਫਿਊ ਲੱਗ ਗਿਆ, ਕਰਫਿਊ।
ਚੰਗਾ ਹੋਇਆ ਲੱਗ ਗਿਆ ਤੇ।
ਆਹ ਨਾ ਕਰੋ, ਉਹ ਨਾ ਕਰੋ, ਤੇਰੇ ਹਿਸਾਬ ਨਾਲ ਚੱਲਣਾ ਮੈਂ?
ਤੇ ਮੈਂ ਕਦੋਂ ਕਹਿਣ ਡਈ ਮੇਰੇ ਹਿਸਾਬ ਨਾਲ ਚੱਲੋ? ਮੈਂ ਤਾਂ ਇੱਕੋ ਹੀ ਤੁਹਾਨੂੰ ਕਿਹਾ ਵੀ ਸ਼ਰਾਬ ਛੱਡ ਦੋ, ਤੁਹਾਡੀ ਵੀ ਜ਼ਿੰਦਗੀ ਵਧੀਆ ਲੰਘੂਗੀ ਤੇ ਸਾਡੀ ਵੀ ਵਧੀਆ ਲੰਘੂਗੀ।
ਤੇ ਜੇ ਸ਼ਰਾਬ ਮੈਨੂੰ ਕਵੇ ਵੀ ਘਰ ਵਾਲੀ ਛੱਡ ਦੇ ਫੇਰ?
ਤੇ ਫੇਰ ਤਾਂ ਤੁਸੀਂ ਮਿੰਟ ਨਹੀਂ ਲਾਉਣਾ।
ਫੇਰ ਸਮਝੀ ਨਾ ਗੱਲ ਨੂੰ।
ਸਮਝੀ ਆ ਗੱਲ ਨੂੰ। ਮੈਂ ਤਾਂ ਸਮਝ ਜਾਂਦੀ ਆ, ਤੁਸੀਂ ਨਾ ਸਮਝਿਆ ਕਰੋ।
ਉਦਾਂ ਤੂੰ ਵਿੱਚੋਂ ਵਿੱਚੋਂ ਸਿਆਣੀ ਹੋ ਜਾਂਦੀ, ਪਰ ਦਿਮਾਗ ਤੇਰਾ ਮੋਟਾ ਹੋ ਜਾਂਦਾ ਥੋੜਾ।
ਦਿਮਾਗ ਮੇਰਾ ਤੁਸੀਂ ਖਰਾਬ ਕੀਤਾ ਵਾ।
ਤੂੰ ਨੀ ਕੀਤਾ। ਆਉਂਦਿਆਂ ਬੰਦਾ ਪਾਣੀ ਪੁੱਛੇ, ਚਾਹ ਪਾਣੀ ਪੁੱਛੇ, ਰੋਟੀ ਪੁੱਛੇ, ਆਉਂਦੇ ਹੀ ਮੂੰਹ ਜਿਹਾ ਬਣਾ ਕੇ ਏਡਾ ਮੂੰਹ ਬਣਾਇਆ ਹੈਂ।
ਮੇਥੋਂ ਨਹੀਂ ਪੁੱਛਿਆ ਜਾਂਦਾ, ਆਪੇ ਪਾਓ ਤੇ ਖਾਓ ਜਾਓ। ਹਾਂ, ਰੱਜ ਕੇ ਆ ਜਾਓ ਤੇ ਤੁਹਾਨੂੰ ਮੈਂ ਰੋਟੀ ਪਾਣੀ ਪੁੱਛਾਂ, ਤੁਹਾਨੂੰ ਚਾਹ ਪਾਣੀ ਪੁੱਛਾਂ।
ਨਹੀਂ ਪੁੱਛਿਆ ਜਾਂਦਾ ਤੇ ਤੇ ਕਿ ਕਿਹਨੇ ਪੁੱਛਣਾ?
ਮੇਥੋਂ ਏਦਾਂ ਦੇ ਕੰਮ ਨਹੀਂ ਹੁੰਦੇ।
ਤੈਨੂੰ ਕੱਲ ਹੀ ਲਿਆਂਦਾ।
ਮੈਨੂੰ ਬਸ ਇਹੋ ਕੰਮ ਲਈ ਲਿਆਂਦਾ ਵਾ।
ਹੋਰ
ਮੇਥੋਂ ਨਹੀਂ ਹੁੰਦਾ, ਕਰ ਲਓ ਆਪੇ ਜਾ ਕੇ।
ਕਦੇ ਮੇਰੀਆਂ ਲੱਤਾਂ ਘੁੱਟੀਆਂ ਈ?
ਮੇਥੋਂ ਨਹੀਂ ਕੁੱਟੀਆਂ ਜਾਂਦੀਆਂ।
ਘੁੱਟਿਆ ਕਰ, ਗੱਲਾਂ ਮਾਰਦੀ ਫਿਰਦੀ।
ਹਾਂ, ਗੱਲਾਂ ਮਾਰ।
ਇੱਥੇ ਰਹਿਣਾ ਨਾ ਤੇ ਇਹ ਸਹਿਣਾ ਵੀ ਪੈਣਾ ਸਭ ਕੁਛ ਭਾ।
ਆਹ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਮੈਂ ਕੁਛ ਨਹੀਂ ਸਹਿ ਸਕਦੀ।
ਤੇ ਫਿਰ
ਤੇ ਫੇਰ
ਜਾ ਚੱਲ ਜਾ,
ਤੇ ਚੱਲ ਜੂੰਗੀ, ਜਿੱਦਾਂ ਦੀ ਤੁਹਾਡੇ ਹਾਲਾਤ ਹੈ ਮੈਂ ਤੇ ਜਾਣਾ ਹੀ ਆ ਫਿਰ।
ਤੇ ਚੱਲ ਜਾ, ਅਸੀਂ ਭੁੱਖੇ ਨੰਗੇ ਆ।
ਹੋਰ ਤੁਸੀਂ ਕੀ ਜੇ ਭੁੱਖੇ ਨੰਗੇ ਨਹੀਂ ਤੇ ਸੌਂ ਜਾਓ ਚੁੱਪ ਕਰਕੇ।
ਤੇਰੇ ਪੇਕੇ ਦੇ ਪੇਟੀਆਂ ਸੁੱਟ ਕੇ ਮੇਰੇ ਲਈ ਕਿ ਪੀਣ ਨੂੰ।
ਉੱਠ ਗਏ ਹੁਣ ਤੁਹਾਨੂੰ ਪੇਟੀਆਂ ਚਾਹੀਦੀਆਂ, ਤੁਹਾਨੂੰ ਹੋਰ ਵੀ ਕੁਝ ਦੇ ਦਾਂਗੇ।
ਵੱਡੀ ਆਈ ਮਹਾਰਾਣੀ, ਗੱਲਾਂ ਕਰਦੀ ਫਿਰਦੀ। ਡਰ ਰਿਹਾ ਆਪਾਂ ਕਿਸੇ ਕੋਲੋਂ?
ਅਰਮਾਨ, ਓਏ ਅਰਮਾਨ,
ਆ ਗਿਆ ਅੰਮਾ ਜੀ। ਹਾਂਜੀ ਅੰਮਾ ਜੀ।
ਮੈਨੂੰ ਇਹ ਦੱਸ ਤੇਰਾ ਉੱਤੇ ਕੀ ਬਣ ਡਿਆ?
ਓਦਾਂ ਹੀ ਮੈਂ ਡਿਆ ਸੀ ਵੇਖਣ, ਗੁੱਡੀਆਂ ਗੱਡੀਆਂ ਡਿਆ ਸੀ ਡਾਉਣ।
ਤੇ ਰਣਬੀਰ ਪੱਠੇ ਲੈਣ ਗਿਆ ਕਦੋਂ ਦਾ ਕੱਲਾ ਹੀ ਵਿਚਾਰਾ, ਤੇ ਨਾਲ ਜਾ ਹਾਂ ਉਹਦੇ ਤੂੰ ਵੀ, ਤੇ ਕੁਛ ਤੇ ਬੰਦਾ ਪਵਾ ਹੀ ਲੈਂਦਾ, ਤੱਪੜ ਵਿਛਾ ਕੇ ਕੁਛ ਕਰਾ ਹੀ ਲੈਂਦਾ।
ਕਰਾਉਣਾ ਮੈਂ ਕੀ ਆ?
ਲੈ ਆਂਦਾ ਫੇਰ ਉਹ ਗੱਲ ਕਰਾਉਣਾ ਮੈਂ ਕੀ ਆ? ਉਹ ਕੱਲਾ ਹੀ ਸਾਰੇ ਕੰਮ ਕਰਦਾ, ਤੈਨੂੰ ਕੀ ਗੱਲ ਆ ਅਰਮਾਨ? ਤੂੰ ਫਿਰ ਕੋਈ ਕੰਮ ਨਹੀਂ ਕਰਦਾ। ਪਾਪਾ ਤੇਰੇ ਦਾ ਟਾਈਮ ਹੋਇਆ ਆਉਂਦਾ, ਮੈਂ ਉਹਨਾਂ ਨੂੰ ਦੱਸਣਾ ਵੇਖੀ।
ਕੱਦ ਮੇਰਾ ਅੱਗੇ ਨਹੀਂ ਵਧਣ ਵਧਣ ਡਿਆ ਤੇ ਤੁਸੀਂ ਵਧਣ ਨਹੀਂ ਦੇਣ ਦੇ।
ਮੇਰੀ ਗੱਲ ਸੁਣ, ਪੱਠਿਆਂ ਨੇ ਕੱਦ ਫੜਿਆ ਕਿ ਮੈਂ ਤੇਰਾ ਫੜਿਆ ਕੱਦ?
ਤੇ ਨਿੱਕੀ ਜਿਹੀ ਉਮਰੇ ਤੇ ਤੁਸੀਂ ਮੇਰੇ ਤੇ ਬੋਝ ਪਾਈ ਜਾਂਦੇ ਜੇ।
ਓਏ ਹੋਏ ਹੋਏ, ਪੱਠੇ ਲਿਆਉਣਾ ਬੋਝ ਵਾ ਇਹ ਕੰਮ ਕਰਨਾ? ਤੇਰੇ ਵਰਗੇ ਨਿਆਣੇ ਤੇ ਦੌੜ ਦੌੜ ਕੇ ਕੰਮ ਕਰਦੇ ਇਹੋ ਜਿਹੇ। ਉਹ ਚੱਲ ਜਾ ਕੇ ਪੱਠੇ ਲੈ ਕੇ ਆ ਉਹਦੇ ਨਾਲ।
ਮੈਂ ਨਹੀਂ ਆਣਾ ਯਾਰ, ਮੈਂ ਗੁੱਡੀ ਲੱਗਣ ਡੋਲ ਫੇਰ।
ਹੂੰ ਹੂੰ ਨਹੀਂ ਨਹੀਂ, ਗੁੱਡੀ ਨਹੀਂ ਡਾਉਣੀ।
ਮੈਂ ਮੈਂ ਸਪੈਸ਼ਲ ਗੁੱਡੀ ਲਾ ਕੇ ਆਇਆ, ਮੈਂ ਪਤਾ ਨਹੀਂ ਕੀ ਕੰਮ ਆ।
ਕੱਦ ਤੇ ਗੱਲ ਆ ਗਈ ਤੇਰੀ ਕੰਮ ਕਰਨ ਵੇਲੇ ਹਨਾ। ਕੱਦ ਆਪਣੀ ਮਿਹਨਤ ਨਾਲ ਵਧਣਾ ਵਾ, ਜਿੰਨਾ ਇਹ ਮਸ਼ੀਨ ਨੂੰ ਚਲਾਵਾਂਗੇ ਨਾ ਉਨਾ ਹੀ ਇਹ ਫੇਰ ਚਾਲੂ ਰਹਿਣੀ ਹੈ। ਇਹ ਬੈਠਿਆਂ ਕੱਦ ਨਹੀਂ ਤੇਰਾ ਵੱਧ ਜਾਣਾ ਵੀ ਤੂੰ ਉੱਤੇ ਕੋਠੇ ਚੜ ਕੇ ਮੰਜੀ ਚੜ ਕੇ ਬੈਠਾ ਰਵੇਂਗਾ।
ਮੈਂ ਬੈਠਾ, ਮੈਂ ਤਾਂ ਕਹਿੰਦਾ ਮੈਂ ਗੁੱਡੀ ਲਾਉਣ ਡਿਆ।
ਆ ਗੁੱਡੀ ਡਾਉਣ ਡਿਆ ਤੂੰ, ਗੁੱਡੀਆਂ ਗੱਡੀਆਂ ਨੇ ਨੀ ਕੁਛ ਦੇਣਾ। ਚੱਲ ਜਾ ਕੇ ਉਹਦੇ ਨਾਲ ਪੱਠੇ ਲੈ ਕੇ ਆ। ਚੱਲ ਚੱਲ ਹੋ ਜਾ ਟਾਈਮ ਨਾਲ।
ਇੱਕ ਗੱਲ ਕਹੋ ਨਿਆਣਿਆਂ ਨੂੰ ਤੇ ਫਿਰ ਦਸ ਦਸ ਗਾੜੀ ਦੱਸਦੀ। ਕੰਮ ਦੇ ਵਿੱਚ ਭਲਾ ਕੱਦ ਦੀ ਗੱਲ ਕਿੱਥੋਂ ਆ ਗਈ? ਵਧਣਾ ਆਪ ਨਹੀਂ, ਮਿਹਨਤ ਕਰਨੀ ਨਹੀਂ, ਤੇ ਇਹ ਮੇਰਾ ਕੱਦ ਨਹੀਂ ਵਧਣ ਡਿਆ। ਕੱਦ ਵੀ ਤੁਹਾਡਾ ਮੈਂ ਹੁਣ ਫੜ ਕੇ ਵਧਾਉਣਾ। ਕੰਮ ਕਰੋ ਤੇ ਆਪੇ ਨੱਠ ਭੱਜ ਕੇ ਤੇ ਆਪੇ ਕੰਮ ਕੱਦ ਵਧਣ ਤੁਹਾਡੇ। ਉਹ ਹਾਲ ਨਹੀਂ ਨਿਆਣਿਆਂ ਦਾ ਅੱਜ ਕੱਲ੍ਹ।
ਮੰਮੀ, ਮੰਮੀ, ਤੁਸੀਂ ਤੇ ਕਹਿਣ ਡੇ ਮੈਂ ਇਹਨਾਂ ਨੂੰ ਸਮਝਾਤਾ ਤੇ ਉਹ ਤੇ ਰੱਜ ਕੇ ਆ ਗਏ ਫੇਰ।
ਹਾਂਜੀ। ਹੈਂ?
ਹਾਂਜੀ,
ਕਿੱਥੇ ਆ?
ਉਹ ਵੇਖੋ ਬਾਹਰ ਕੀ ਹਾਲ ਬਣਿਆ ਉਹਨਾਂ ਦਾ।
ਰੱਜ ਕੇ ਆ ਗਿਆ?
ਹੋਰ
ਓਦਾਂ ਹੀ ਹੋਣਾ ਵਾ ਪੁੱਤ, ਲੱਗਾ ਤੈਨੂੰ।
ਨਹੀਂ ਮੰਮੀ ਜੀ, ਮੈਨੂੰ ਓਦਾਂ ਨਹੀਂ ਲੱਗਾ, ਉਹ ਜਾ ਕੇ ਤੇ ਵੇਖੋ ਕਿੱਦਾਂ ਮੰਜੀ ਤੇ ਪਏ, ਕੋਈ ਹੋਸ਼ ਹੀ ਨਹੀਂ ਹੈ।
ਚੱਲ ਕੋਈ ਨੀ, ਮੈਂ ਗੱਲ ਕਰਨੀ ਆ ਇਹਦੇ ਨਾਲ, ਤੇ ਤੂੰ ਨਾ ਮੱਥਾ ਮਾਰੀ ਇਹਦੇ ਨਾਲ।
ਮੈਂ ਤਾਂ ਮੰਮੀ ਜੀ ਮੱਥਾ ਮਾਰ ਕੇ ਆਈ ਆ।
ਪੁੱਤ ਮੇਰੀ ਗੱਲ ਸੁਣ, ਜਦੋਂ ਉਹਨੇ ਪੀਤੀ ਹੁੰਦੀ ਹੈ ਨਾ ਬੰਦੇ ਨੇ, ਉਦੋਂ ਨੀ ਉਹ ਮੰਨਦਾ ਕਿਸੇ ਦੀ ਵੀ। ਜਦੋਂ ਸੋਫੀ ਹੋਏ ਫੇਰ ਹੀ ਫਾਇਦਾ ਵਾ ਗੱਲ ਕਰਨ ਦਾ। ਤੈਨੂੰ ਆਂਦਾ ਤੇ ਨਹੀਂ ਕੁਛ?
ਆਂਦਾ ਕੀ ਮੰਮੀ, ਮੈਨੂੰ ਤੇ ਸਤਾ ਮਾਰਿਆ, ਮੈਂ ਕੀ ਕਰਾਂ ਦੱਸ।
ਕੀ ਆਂਦਾ?
ਆਖਣਾ ਉਹਨਾਂ ਨੇ ਕੀ ਹੈ, ਲੜਨ ਡੇ ਮੇਰੇ ਨਾਲ।
ਕਿਉਂ?
ਜਿੱਦਾਂ ਦਾ ਉਹਨਾਂ ਦਾ ਹਿਸਾਬ ਆ, ਸੋਫੀ ਤੇ ਤਾਂ ਲੜਦੇ ਆ, ਜੇ ਪੀ ਕੇ ਆਉਂਦੇ ਤਾਂ ਲੜਦੇ ਆ। ਮੈਨੂੰ ਦੱਸੋ ਮੈਂ ਕੀ ਕਰਾਂ?
ਮੈਂ ਤੇ ਉਦੋਂ ਦੀ ਇਹਨੂੰ ਡੀਕਦੀ ਡੀਕਦੀ ਮੈਂ ਤੇ ਆਪ ਲੰਮੀ ਪੈ ਗਈ ਹਾਂ ਤੇ ਮੇਰੀ ਅੱਖ ਲੱਗ ਗਈ ਸੀਗੀ। ਤੇ ਉਹ ਕੰਮ ਇਹਨੇ ਕੀਤਾ ਈ, ਜਿਹੜੇ ਗੱਲੋਂ ਮੈਂ ਡਰਦੀ ਹਾਂ ਨਾ, ਉਹ ਇਹਨੇ ਕੀਤਾ ਹੀ।
ਉਹੀ ਤੁਸੀਂ ਤੇ ਕਹਿੰਦੇ ਸੀ ਇਹਨਾਂ ਨੀ ਸੁਧਰਨਾ ਮੰਮੀ।
ਜਾਣ ਕੇ ਮੇਰੇ ਸਿਰ 'ਚ ਖੇਪ ਪਾਉਣ ਡਿਆ ਵਾ ਕਿ।
ਮੇਰਾ ਤਾਂ ਜੀ ਕਰਨ ਡਿਆ ਮੈਂ ਚਲੀ ਜਾਵਾਂ, ਮੇਰਾ ਨੀ ਜੀ ਕਰਨ ਡਿਆ ਇੱਥੇ ਰਹਿਣ ਨੂੰ ਹੁਣ।
ਨਾ ਮੇਰੀ ਧੀ, ਤੂੰ ਤੇ ਪੁੱਤ ਚੱਲ ਜਾਏਂਗੀ ਤੇ ਮੈਂ ਕਿੱਥੇ ਜਾਣਾ ਵਾ?
ਕੀ ਕਰਾਂ, ਮੈਨੂੰ ਕੁਛ ਸਮਝ ਨਹੀਂ ਆਉਂਦੀ, ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਹੈ।
ਇੰਨਾ ਇਹਨੂੰ ਸਮਝਾਇਆ, ਕੀ ਪਤਾ ਇਹਨੂੰ ਕਿਉਂ ਨਹੀਂ ਸਮਝ ਆਉਂਦੀ।
ਜਾਓ ਉੱਠੋ ਤੇ ਤੁਸੀਂ ਵੇਖੋ ਕੀ ਆ।
ਵੇਖਨੀ ਆ ਮੈਂ, ਤੇ ਹੁਣ ਇਹਨੇ ਪੀਤੀ ਆ ਨਾ, ਇਹਨੂੰ ਕੋਈ ਸਮਝ ਆਉਣੀ ਆ। ਜੋ ਮੈਨੂੰ ਮੈਂ ਕਹੂੰਗੀ ਇਹਨੇ ਕਹਿਣਾ ਨਹੀਂ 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 ਨਹੀਂ। ਇਹਨੇ ਥੋੜਾ ਕਹਿਣਾ ਵਾ ਵੀ ਮੈਂ ਪੀ ਕੇ ਆਇਆ ਵਾਂ।
ਚਲੋ ਤੁਸੀਂ ਏਦਾਂ ਕਰੋ, ਹੁਣ ਤੇ ਉਹਨਾਂ ਨਾਲ ਕੋਈ ਗੱਲ ਨਾ ਕਰਿਓ, ਜੇ ਸੋਫੀ ਹੋਣਗੇ ਨਾ ਫੇਰ ਇਹਨਾਂ ਨੂੰ ਪੁੱਛ ਲਿਓ ਵੀ ਕੀ ਕਰਨਾ ਵਾ।
ਆਹੋ, ਮੈਂ ਫੇਰ ਪੁੱਛਦੀ ਆ, ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲੈ।
ਵੀ ਸੁਧਰਨਾ ਤਦ ਵੀ ਦੱਸ ਦੇਣ, ਜੇ ਨਹੀਂ ਸੁਧਰਨਾ ਤਦ ਵੀ ਦੱਸ ਦੇਣ।
ਸੁਧਰਨਾ ਹੀ ਪੈਣਾ ਵਾ ਪੁੱਤ, ਇਸ ਤਰ੍ਹਾਂ ਕਿਸ ਤਰ੍ਹਾਂ ਟਾਈਮ ਪਾਸ ਹੋਣਾ ਵਾ?
ਏਦਾਂ ਕਲੇਸ਼ ਦੇ ਵਿੱਚ ਤੇ ਮੈਂ ਨਹੀਂ ਜੇ ਰਹਿਣਾ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਹਿ ਤਾ ਮੈਂ ਚੱਲ ਜਾਣਾ ਜੀ।
ਹਾਏ ਪੁੱਤ, ਨਾ ਤੇ ਹੁਣ ਤੇਰਾ ਹੀ ਜਾ ਕੇ ਗੁਜ਼ਾਰਾ ਵਾ ਤੇ ਨਾ ਇਹਦਾ ਵਿਗੜਿਆ ਗੁਜ਼ਾਰਾ ਵਾ ਹਨਾ, ਇਹਨੂੰ ਵੀ ਸੁਧਰਨਾ ਹੀ ਪੈਣਾ ਵਾ। ਤੂੰ ਕੀ ਕਰੇਂਗੀ ਜਾ ਕੇ? ਆਉਣਾ ਤੇ ਪੁੱਤ ਫੇਰ ਇੱਥੇ ਹੀ ਆ ਤੇ ਆਪਣੀ ਬੇਇੱਜ਼ਤੀ ਹੁੰਦੀ ਆ ਹਨਾ।
ਹੁੰਦੀ ਤੇ ਹੈਗੀ ਆ, ਕੀ ਕਰਾਂ ਮੈਂ?
ਅੱਗੇ ਤੇਰੀਆਂ ਭਰਜਾਈਆਂ ਵਾ, ਉਹ ਵੀ ਕਹਿਣਗੀਆਂ ਵੀ ਮਸਾਂ ਵਿਆਹੀ ਸੀਗੀ ਤੇ ਫੇਰ ਇੱਥੇ ਆ ਗਈ ਹਨਾ। ਤੇਰੇ ਵਾਸਤੇ ਤੇ ਇੱਥੇ ਵੀ ਫਿਰ ਮੁਸੀਬਤ ਤੇ ਉੱਥੇ ਵੀ ਮੁਸੀਬਤ ਹਨਾ।
ਤੇ ਹੋਰ ਕੀ ਆ।
ਤੇ ਉੱਥੋਂ ਦੀ ਮੁਸੀਬਤ ਨਾਲੋਂ ਤੂੰ ਆਪਣੇ ਘਰ ਹੀ ਚੰਗਾ ਵਾ ਪੁੱਤ। ਆਪਣੇ ਘਰ ਜਿਹੜਾ ਨਾ ਕੋਈ ਵੀ ਗੱਲ ਹੋ ਜੇ, ਆਪਣੇ ਘਰ ਰਹੀਏ, ਉਹ ਵਧੀਆ ਵਾ। ਆਪਣੇ ਘਰ ਦਾ ਤੇ ਚੱਲ ਕਰ ਲਾਂਗੇ ਕੋਈ ਸੁਝਾਅ, ਤੇ ਉੱਥੇ ਜਾ ਕੇ ਤੇ ਫਿਰ ਦੂਣੀਆਂ ਗੱਲਾਂ ਸੁਣਨੀਆਂ ਪੈਣੀਆਂ ਵਾ, ਤੇ ਕੀ ਫਾਇਦਾ ਵਾ।
ਉਹੀ ਅੱਗੇ ਵੀ ਮੈਂ ਤਾਂ ਸੁਣਦੀ ਰਹੀ ਆ, ਤੇ ਹੁਣ ਜੇ ਇਦਾਂ ਦਾ ਕੋਈ ਕੰਮ ਹੋ ਗਿਆ ਤੇ ਸਗੋਂ ਹੀ ਉਹਨਾਂ ਨੇ ਸਿਰ ਤੇ ਚੜ ਜਾਣਾ।
ਚੱਲ ਕੋਈ ਨੀ, ਵੇਖ ਤੂੰ ਕੰਮ ਧੰਦਾ ਤੇ ਮੈਂ ਵੇਖਨੀ ਆ ਉਤਰਾ ਭਲਾ।
ਜਾਓ, ਉਹਨਾਂ ਨਾਲ ਕਰੋ ਗੱਲ।
ਵੇਖਨੀ ਆ ਮੈਂ। ਦੱਸ ਮੁੰਡਾ ਜਾਣ ਕੇ ਮੇਰੇ ਸਿਰ 'ਚ ਖੇਹ ਪਵਾਉਣ ਡਿਆ ਈ ਓ। ਦੱਸ ਹੈਂ, ਕਹਿਣ ਡਈ ਪੀ ਕੇ ਆ ਗਿਆ ਵਾ, ਫਿਰ ਉੱਥੇ ਪੈ ਗਿਆ ਵਾ। ਕਿੱਦਾਂ ਇਹਨੂੰ ਮੈਂ ਸਮਝਾਵਾਂ, ਕਿਉਂ ਨੀ ਇਹਨੂੰ ਸਮਝ ਆਉਂਦੀ? ਲੋਕੀ ਤੇ ਵੇਖ ਕੇ ਖੁਸ਼ ਨਹੀਂ ਹੁੰਦੇ ਵੀ ਤੂੰ ਵਸਣ ਡਿਆ ਵਾ। ਇਹਨੂੰ ਇੰਨੀ ਨੀ ਸਮਝ ਆਉਂਦੀ ਵੀ ਜਿਨ੍ਹਾਂ ਦੇ ਨਾਲ ਮੈਂ ਪੀਣ ਡਿਆ ਵਾ, ਮੈਨੂੰ ਮਾੜੀਆਂ ਮੱਤਾਂ ਦਿੰਦੇ ਆ, ਕੀ ਪਤਾ ਕੀ ਕਹਿ ਦਿੰਦੇ ਆ ਇਹਨੂੰ ਕੀ ਨਹੀਂ, ਜਿਹੜਾ ਆਉਂਦਾ ਉਹਦੇ ਨਾਲ ਲੜਨ ਡਿਆ ਪੈਂਦਾ ਵਾ। ਅੱਗੇ ਮੇਰੇ ਸਮਝਾਇਆ ਸਮਝ ਜਾਂਦਾ ਸੀ, ਹੁਣ ਮੇਰੀ ਵੀ ਨੀ ਇਹਨੂੰ ਹੈਗੀ ਮਾਸਾ ਸੋਚ ਵੀ ਮੇਰੀ ਮਾਂ ਮੈਨੂੰ ਕੀ ਆਂਦੀ ਆ।
ਲੈ ਇਹ ਕਿੱਧਰ ਆ ਗਿਆ? ਕਿੱਧਰ ਆ ਗਏ ਇਹ ਭਾ?
ਲੈ ਘਰੋਂ ਮੰਮੀ ਆਂਦੀ ਜਾ ਉਹਨਾਂ ਪੱਠੇ ਵਢਾ ਕੇ ਲਿਆ, ਤੇ ਤੂੰ ਆਂਦਾ ਕਿੱਧਰ ਆ ਗਿਆ?
ਪੱਠੇ ਤੇ ਮੈਂ ਵੱਢ ਲਏ ਆ, ਪੱਠੇ ਮੈਂ ਅੱਗੇ ਆ ਮੈਂ ਹੀ ਵੱਢਦਾ।
ਮੰਮੀ ਆਂਦੀ ਜਾ ਤੱਪੜ ਚੁੱਪੜ ਚ ਪਵਾ ਦੇ, ਹੁਣ ਮੈਂ ਕੀ ਕਰਾਂ ਇੱਥੇ?
ਛੱਪੜ ਚ ਪਵਾ। ਹੁਣ ਤੈਨੂੰ ਨਹੀਂ ਪਤਾ ਮੈਂ ਆਇਆ ਸਕੂਟਰੀ ਤੇ, ਹੁਣ ਮੈਂ ਪੱਠੇ ਖੜੂੰਗਾ ਕਿ ਤੈਨੂੰ ਖੜੂੰਗਾ?
ਚਾਹੇ ਭਰਾ ਪੱਠੇ ਲੈ ਆ ਤੇ ਚਾਹੇ ਮੈਨੂੰ ਲੈ ਆ।
ਤੇ ਤੈਨੂੰ ਖੜਾ ਮੈਂ ਤੈਨੂੰ ਡੰਗਰਾਂ ਚੱਟਣਾ ਵਾ? ਕੋਣ ਖਾਣੇ ਤੇ ਉਹਨਾਂ ਪੱਠੇ।
ਇਹ ਹੱਦ ਹੀ ਆ ਦੋਵੇਂ ਜਾਣੇ, ਨਾ ਮੈਨੂੰ ਮੰਮੀ ਘਰ ਜੀਣ ਦਿੰਦੀ ਆ ਤੇ ਨਾ ਤੂੰ ਇੱਥੇ। ਮੈਂ ਭਰਾ ਸਿੱਧੀ ਜਿਹੀ ਗੱਲ ਰਹਿ ਇੱਥੇ ਪੈਣਾ।
ਰਹਿ ਇੱਥੇ ਪੈਣਾ। ਪਤਾ ਮੈਂ ਰੋਜ਼ ਅੱਗੇ ਇਕੱਲਾ ਵੱਢ ਕੇ ਖੜਦਾ, ਮੰਮੀ ਨੂੰ ਨਹੀਂ ਪਤਾ ਵੀ ਪਿੱਛੇ ਘਲਾਤਾ ਵਾ ਹੁਣ। ਹੁਣ ਫਿਰ ਮੈਂ ਪੱਠੇ ਲੈ ਜਾਣਾ ਵਾ, ਆਪੇ ਤੁਰਦਾ ਜੀ ਪਿੱਛੇ।
ਮੈਂ ਨੀ ਤੁਰ ਤੁਰ ਕੇ ਆਉਣਾ, ਲੈਣਾ ਹੀ ਮੈਨੂੰ, ਮੈਂ ਅੱਗੇ ਕਿੰਨਾ ਕਿਲੋਮੀਟਰ ਤੁਰ ਕੇ ਆਇਆ ਵਾਂ।
ਆਹੋ ਲੈਣ ਆਈ, ਤੁਰ ਕੇ ਆਇਆ ਵਾਂ। ਚੱਲ ਜੇ ਹੁਣ ਆ ਹੀ ਗਿਆ ਵਾਂ ਤੇ ਆ ਪੱਠੇ ਪਾ, ਮੈਂ ਵੱਢ ਤੇ ਦਿੱਤੇ ਹੀ ਆ, ਤੱਪੜੀ ਚ ਪਾ ਹੁਣ।
ਇਹੋ ਕੰਮ ਨੂੰ ਤੇ ਘੱਲਿਆ ਸੀ ਮੰਮੀ ਨੇ।
ਚੰਗੀ ਤਰ੍ਹਾਂ ਪਾਈ, ਇਹ ਵੀ ਨੀ ਤੇਰੇ ਕੋ ਹੁੰਦਾ, ਇਹ ਵੀ ਸਾਰੇ ਤੂੰ ਪੱਠੇ ਖਿਲਾਰਦਾ ਵਾ।
ਉਹ ਤਿੱਖਾ ਤੇ ਨੀ ਕਰਨਾ ਏਦਾਂ ਹੀ?
ਤਿੱਖਾ ਕਰਨਾ, ਮਰੋੜ ਦੇ ਇਹਨੂੰ, ਮ- ਤ- ਤੱਪੜ ਨੂੰ ਫੋਲਡ ਕਰ।
ਤੇ ਏਦਾਂ ਹੀ ਕਰਨਾ, ਇਧਰੋਂ ਤਿੱਖਾ ਹੀ ਹੋ ਜਾਣਾ ਵਾ।
ਜਾਚ ਹੀ ਨਹੀਂ ਕੰਮ ਦੀ। ਵੈਸੇ ਮੰਮੀ ਦੀ ਵੀ ਸਹੀ ਆ, ਤੈਨੂੰ ਘੱਲ ਦੇ ਮਾਸਾ ਬੰਦਾ ਨਾਲ ਆਏ ਤੇ ਕੰਮ ਦਾ ਪਤਾ ਚੱਲੇ। ਘਰੇ ਬੈਠਿਆਂ ਕਦੇ ਫੋਨ ਵੇਖ ਲਿਆ, ਗੁੱਡੀਆਂ ਡਾਲੀਆਂ।
ਵੇ ਕਿੱਦਾਂ ਘੋੜੇ ਵੇਚ ਕੇ ਪਿਆ ਵਾ, ਉੱਠ ਤਾਂ।
ਕਿੰਨੇ ਵੇਚੇ ਘੋੜੇ?
ਤੂੰ
ਮੇਰੇ ਕੋਲ ਤੇ ਹੈ ਹੀ ਨਹੀਂ ਘੋੜੇ।
ਮੇਰੀ ਗੱਲ ਸੁਣ, ਜਿਹੜਾ ਮੈਂ ਤੈਨੂੰ ਕੰਮ ਕਿਹਾ ਸੀ ਨਹੀਂ ਕਰਨਾ, ਉਹ ਤੂੰ ਕੀਤਾ ਵਾ?
ਕਿਹੜਾ?
ਦੁਰ ਫਿੜੇ ਮੂੰਹ ਤੇਰਾ ਕੰਜਰਾ, ਤੂੰ ਆਪ ਤੇ ਮਰਨਾ ਮਰਨਾ, ਮੈਨੂੰ ਵੀ ਨਾਲ ਮਾਰਨ ਡਿਆ ਵਾ। ਹੈਂ?
ਅੱਛਾ, ਉਹ ਉਹਦੀ ਵਕਾਲਤ ਕਰਨ ਦੇ ਜੇ?
ਉਹਦੀ ਨੀ ਮੈਂ ਵਕਾਲਤ ਕਰਦੀ, ਹੁਣ ਤੂੰ ਸਮਝ ਲੈ ਵੀ ਤੈਨੂੰ ਕੋਈ ਨਾ ਕੋਈ ਵਕੀਲ ਕਰਨਾ ਪੈਣਾ ਵਾ। ਡਈ ਉਹ ਆਖਣ ਵੀ ਮੈਂ ਚੱਲ ਜਾਣਾ ਵਾ।
ਤੇ ਮੇਰਾ ਕੇਸ ਵੀ ਤੁਸੀਂ ਲੜ ਲਿਓ, ਉਹਦਾ ਵੀ ਤੇ ਲੜਦੇ ਹੀ ਜੇ।
ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਮੈਂ ਇੰਨਾ ਸਮਝਾਉਂਦੀ ਆ, ਰੋਜ਼ ਡੱਫ ਕੇ ਆ ਜਾਂਦਾ ਵਾ ਤੂੰ।
ਉਹ ਮਾਤਾ, ਹੁਣ ਮੈਂ ਦੱਸ ਕੀ ਕਰਾਂ? ਯਾਰ ਦੋਸਤ ਜਦੋਂ ਮਿਲ ਜਾਂਦੇ ਆ, ਇੰਨਾ ਜ਼ੋਰ ਲਾਉਂਦੇ ਆ।
ਢੱਠੇ ਚ ਪੈਣ ਤੇਰੇ ਇਹੋ ਜਿਹੇ ਯਾਰ ਦੋਸਤ ਜਿਹੜੇ ਤੇਰਾ ਘਰ ਉਜਾੜਨ ਤੇ ਹੋਏ ਆ।
ਮੇਰਾ ਘਰ ਕਾਹਦਾ ਉਜੜ ਜੂਗਾ ਭਲਾ? ਉਹ ਤੇ ਜਨਾਨੀ ਬੇਵਕੂਫ।
ਨਹੀਂ, ਉਹ ਕਿਉਂ ਬੇਵਕੂਫ ਆ? ਬੇਵਕੂਫ ਤਾਂ ਤੂੰ ਐ ਵੱਡਾ, ਜਿਹੜਾ ਉਹਨਾਂ ਦੇ ਮਗਰ ਯਾਰਾਂ ਦੇ ਅਮਲੀਆਂ ਤੇ ਲੱਗਾ ਮਗਰ। ਤੂੰ ਇਹ ਕਦੀ ਸੋਚਿਆ ਵਾ ਵੀ ਅੱਜ ਮੇਰੀ ਮਾਂ ਹੈਗੀ ਆ ਤੇ ਕੱਲ ਨੂੰ ਮੈਂ ਕੀ ਕਰੂੰਗਾ?
ਤੇ ਕੱਲ ਨੂੰ ਵੀ ਮਾਂ ਹੋਣੀ ਹੈ।
ਮਾਂ ਨਹੀਂ ਹੋਣੀ ਸਦਾ ਨਾਲ, ਜਿਹਨੇ ਨਾਲ ਸਦਾ ਰਹਿਣਾ ਵਾ ਨਾ ਉਹਦੇ ਵੱਲ ਵੇਖਿਆ ਕਰ।
ਤੇ ਸਦਾ ਕਿਹਨੇ ਵੇਖਿਆ?
ਸ਼ੁਕ
ਸਦਾ ਕਿਹਨੂੰ ਪਤਾ ਕਿੰਨੇ ਰਹਿਣਾ।
ਨਹੀਂ ਮੇਰੀ ਗੱਲ ਸੁਣ, ਤੂੰ ਕਿਉਂ ਨਹੀਂ ਸਮਝਦਾ, ਕਿਉਂ ਨਹੀਂ ਸਮਝਦਾ? ਕੀ ਮੈਂ ਤੇਰੇ ਨਾਲ ਮੱਥੇ ਦੀਆਂ ਠਿੱਕਰੀਆਂ ਭੰਨਣ ਡਈ ਆ? ਕਿਉਂ ਨਹੀਂ ਤੈਨੂੰ ਸਮਝ ਆਉਣ ਡਈ?
ਸਮਝਣ ਵਾਲੀ ਕੋਈ ਗੱਲ ਹੋਵੇ ਬੰਦਾ ਸਮਝੇ। ਤੁਸੀਂ ਤੇ ਦੋਵੇਂ ਜਣੀਆਂ ਐਵੇਂ ਸ਼ਦਾਈਆਂ ਵਾਂਗੂ ਰੌਲਾ ਪਾਈ ਜਾਂਦੀਆਂ ਜੇ। ਮੇਰੀ ਪੀਤੀ ਵੀ ਲਾਹ ਨਹੀਂ ਤੁਸੀਂ।
ਮੈਂ ਤੈਨੂੰ ਪੀਤੀ ਦਿਖਣ ਡਈ ਆ ਵੀ ਮੇਰੀ ਲੱਥ ਜਾਣੀ ਤੇ ਤੈਨੂੰ ਅਹੀਂ ਨਹੀਂ ਦਿਖਣ ਡਈ ਆ। ਸਾਡੀ ਜਾਨ ਲੈਣੀ ਕੀਤੀ ਤੂੰ।
ਦੇਖਦੀਆਂ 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 ਏਡੇ ਏਡੇ ਮੂੰਹ ਦੇਖਦੇ ਤੁਹਾਡੇ।
ਮੈਂ ਮਾਰ ਨਹੀਂ ਰੱਖ ਕੇ ਚਪੇੜ।
ਮੈਂ ਤਾਂ ਇੱਕ ਬਗਾਨੀ ਕੁੜੀ ਕਰਕੇ ਆਪਣੇ ਪੁੱਤ ਨੂੰ ਮਾਰਨਾ।
ਬਗਾਨੀ ਨਹੀਂ ਆ ਉਹ, ਉਹ ਵੀ ਆਪਣੀ ਆ।
ਕਲਯੁੱਗ ਆ ਗਿਆ ਲੋਕੋ, ਕਲਯੁੱਗ।
ਸਾਰੇ ਆਪਣੇ ਭੈਣ ਭਰਾ ਛੱਡ ਕੇ ਨਾ ਤੇ ਫੇਰ ਉਹ ਆਈ ਆ ਤੇਰੇ ਮਗਰ। ਬਗਾਨੀ ਆ ਉਹ?
ਉਹਨੇ ਕੋਈ ਛੱਡੇ? ਉਹਨੂੰ ਕਿਹਨੇ ਕਿਹਾ ਛੱਡ?
ਤੂੰ ਹੀ ਕਿਹਾ ਛੱਡ।
ਮੈਂ ਤਾਂ ਤਾਂ ਹੀ ਕਿਹਾ ਵੀ ਉਹ ਤੇ ਹੈਗੀ ਬੇਵਕੂਫ।
ਬੇਵਕੂਫ ਤੇ ਆਪੇ ਹੀ ਆ। ਛ-
ਹੁਣ ਉਹਦੇ ਉਹਦੇ ਮਗਰ ਲੱਗ ਕੇ ਮੈਂ ਸ਼ਦਾਈ ਹੋ ਜਾ? ਚੰਗਾ ਭਲਾ ਬੰਦਾ ਮੈਂ, ਬੰਦਿਆਂ 'ਚ ਬਹਿਣ ਖਲੋਣ ਵਾਲਾ। ਹੱਦ ਹੋ ਗਈ।
ਕਿਹੜੇ ਬੰਦਿਆਂ 'ਚ ਬਹਿਨਾ ਵੇ ਤੂੰ? ਇਹਨਾਂ 'ਚ ਹੈਂ ਜਿਹੜੇ ਤੈਨੂੰ ਰੋਜ਼ ਇਸ ਤਰ੍ਹਾਂ ਦਾ ਕਰਕੇ ਘੱਲ ਦਿੰਦੇ ਆ?
ਹੋਰ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ?
ਜਿਸ ਤਰ੍ਹਾਂ ਦਾ ਹੁਣ ਹੋਇਆ ਵਾ ਗੁੱਗਲ ਜਿਹਾ ਤੂੰ।
ਮੈਂ ਤਾਂ ਜਿੱਦਾਂ ਦਾ ਗਿਆ ਸੀ ਉਦਾਂ ਦਾ ਹੀ ਆਇਆ। ਗੂਗਲ ਤੇ ਤੁਸੀਂ ਕਰ ਦਿੰਦੀਆਂ ਜੇ ਮੈਨੂੰ।
ਹਲਾਰੇ ਤੇ ਤੂੰ ਐਉਂ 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 ਕਰ ਚੜਿਆ ਵਾ, ਤੇਰੇ ਕੋਲ ਆਰਾਮ ਨਾਲ ਤੇ ਬੈਠਾ ਨਹੀਂ ਜਾਣ ਡਿਆ। ਹੈਂ?
ਮੈਂ ਤਾਂ ਉਹਨੂੰ ਕਿਹਾ ਜੇ ਰਹਿਣਾ ਰਹਿ, ਨਹੀਂ ਤੇ ਤਲਾਕ ਲੈ ਤੇ ਚੱਲਦੀ ਬਣ, ਸਿੱਧੀ ਗੱਲ।
ਉਹਨੂੰ ਨੀ ਇਹ ਗੱਲ ਕਹਿਣੀ, ਤੂੰ ਮੈਨੂੰ ਦੱਸ ਵੀ ਤੂੰ ਸੁਧਰਨਾ ਵਾ ਕਿ ਨਹੀਂ ਸੁਧਰਨਾ।
ਮੈਂ ਤੇ ਸੁਧਰਿਆ, ਮੈਂ ਤੇ ਕੋਈ ਗੱਲ ਹੀ ਨਹੀਂ ਕਰਦਾ।
ਪਹਿਲਾਂ ਤੂੰ ਉਹਦੇ ਨਾਲ ਸਿਰ ਫਸਾਇਆ ਸੀਗਾ, ਹੁਣ ਤੂੰ ਮੇਰੇ ਨਾਲ ਫਸਾਇਆ ਵਾ। ਅਜੇ ਤੂੰ ਕਹਿੰਦਾ ਮੈਂ ਕੋਈ ਗੱਲ ਹੀ ਨਹੀਂ ਕਰਦਾ।
ਉਹ ਤੁਸੀਂ ਤੇ ਜਾਣ ਕੇ ਉਖਲੀਆਂ ਬਣੀਆਂ ਤੇ ਸਿਰ ਮੈਨੂੰ ਫਸਾਉਣਾ ਹੀ ਪੈਂਦਾ ਫਿਰ। ਉਹ ਸਿਆਣੇ ਕਹਿੰਦੇ ਨੇ ਉਖਲੀ 'ਚ ਸਿਰ ਫਸਾਇਆ, ਉਹ ਉਖਲੀ 'ਚ ਕਹਿੰਦੇ ਆ। ਮੈਂ ਤੁਸੀਂ ਬਣ ਬਣ ਆਉਂਦੀਆਂ ਤੇ ਮੈਨੂੰ ਫਸਾਉਣਾ ਪੈਂਦਾ।
ਵੇ ਸਾਡੀ ਗੱਲ ਕਿਉਂ ਨੀ ਤੇਰੇ ਇੱਥੇ ਪੈਂਦੀ? ਇੱਥੇ ਦਿਮਾਗ 'ਚ ਗੱਲ ਪਾ ਲਾ, ਸਾਡੀ ਪਾ ਲਾ।
ਤੁਸੀਂ ਪਾ ਦੋ ਪੈਂਦੀ ਆ ਤੇ ਮੇਰੇ ਨੂੰ ਤੇ ਪਤਾ ਨਹੀਂ ਇਹਦਾ ਰਾਹ ਕਿੱਧਰ ਵਾ। ਹੱਦ ਹੋ ਗਈ।
ਕੀ ਕਰਾਂ ਰੱਬਾ, ਮੈਂ ਇਸ ਮੁੰਡੇ ਦਾ ਕੀ ਕਰਾਂ? ਹੁਣ ਤੇਰਿਆ ਤੇ ਕੱਲ ਨੂੰ ਚਲ ਗਈ ਤੇ ਉੱਜੜ ਜਾਏਗਾ ਈ ਓ।
ਉਜੜ ਜਾਏਗਾ।
ਆਹੋ।
ਉਹਦੀ ਇਕੱਲੀ ਨੇ ਦੁਨੀਆ ਵਸਣ ਡਈ ਹੈ।
ਤੂੰ ਤੇ ਵਸਣ ਡਿਆ ਕਿ ਨਹੀਂ ਉਹਦੇ ਨਾਲ?
ਮੈਨੂੰ ਤਾਂ ਲੱਗਦਾ ਮੈਂ ਪਹਿਲਾਂ ਹੀ ਉਜੜਿਆ।
ਕਿੱਦਾਂ ਪਹਿਲਾਂ ਕਿੱਦਾਂ ਉੱਜੜਿਆ ਤੂੰ?
ਹੱਦ ਹੋ ਗਈ।
ਆ ਲਾਹਣ ਛੱਡਦੇ ਹਾਂ, ਤੈਨੂੰ ਇਹਨਾਂ ਨੀ ਪਤਾ ਲੱਗਦਾ ਵੀ ਪਹਿਲਾਂ ਵੀ ਮੈਂ ਤੇਰੀ ਮਾਂ ਹੀ ਛਡਾਈ ਸੀ।
ਸਾਡੀ ਵੀ ਕੋਈ ਜ਼ਿੰਦਗੀ ਆ।
ਹੁਣ ਤਰਿਆ ਇਹਦੇ ਨਾਲ ਜ਼ਿੰਦਗੀ ਆ, ਕੋਈ ਕੰਮ ਕਾਰ ਖੋਲ ਲਾ ਜਾਂ ਡੰਗਰਾਂ ਨੂੰ ਪੱਠੇ ਪਾ ਲਾ, ਗਾਈਆਂ ਦੋ ਤਿੰਨ ਤੈਨੂੰ ਲੈ ਦਿੰਨੀ ਆ, ਤੇ ਜਾਂ ਇੱਥੇ ਦੁਕਾਨ ਦਕੂਨ ਪਾ ਲਾ ਕੋਈ।
ਲੈ ਹੱਦ ਹੋ ਗਈ।
ਤੇ ਜੇ ਨਹੀਂ ਨਾ ਤੇ ਫਿਰ ਕੋਈ ਕੰਮ ਕਾਰ ਲੱਭ ਲਾ।
ਠੇਕਾ ਖੋਲਣਾ।
ਹਾਏ ਰੱਬਾ, ਫੇਰ ਤੇ ਤੂੰ ਕਰ ਲਈ ਕਮਾਈ।
ਬੜਾ ਵਧੀਆ ਚੱਲਦਾ ਏ ਕੰਮ।
ਠੀਕ ਆ।
ਉਹ
ਮੈਨੂੰ ਤੇ ਸਮਝ ਨਹੀਂ ਆਉਂਦੀ ਮੈਂ ਤੇਰਾ ਕੀ ਇਲਾਜ ਕਰਾਂ ਮੁੰਡਿਆ।
ਇਲਾਜ ਦੱਸ, ਮੇਰਾ ਬਲੱਡ ਪ੍ਰੈਸ਼ਰ ਵਧਿਆ, ਮੇਰਾ ਕੀ ਇਲਾਜ ਕਰਨਾ? ਚੰਗਾ ਭਲਾ ਬੰਦਾ ਵਾਂ। ਸਹੀ ਤੁਰਿਆ ਫਿਰਦਾ।
ਹੁਣ ਮੈਂ ਤੈਨੂੰ ਨਾ ਕੱਲ ਤੋਂ ਮੈਂ ਤੈਨੂੰ ਬਾਹਰ ਨਹੀਂ ਉਹ ਜਾਣ ਦਿਆ ਕਰਨਾ।
ਮੈਨੂੰ ਭੋਰਾ ਬਣਾ ਦੋ, ਮੈਂ ਉਹ ਚ ਵੜਿਆ ਰਿਹਾ ਕਰੂੰ।
ਨਹੀਂ, ਮੈਂ ਤੈਨੂੰ ਇੱਥੇ ਅੰਦਰੇ ਹੀ ਰੱਖਣਾ ਵਾ ਹੁਣ, ਬਾਹਰ ਨਹੀਂ ਮੈਂ ਜਾਣ ਦਿਆ ਕਰਨਾ। ਤੂੰ ਚੰਗਾ ਗੰਦ ਪਾਇਆ ਵਾ, ਪਿਆਰ ਨਾਲ ਤੂੰ ਸਮਝਣ ਹੀ ਨਹੀਂ ਡਿਆ।
ਗੰਦ ਨੂੰ ਮੈਂ ਕਿਹੜਾ ਤੁਹਾਡਾ ਕੂੜਾ ਖਿਲਾਰਤਾ ਵਾ? ਚੰਗਾ ਭਲਾ ਵਿਹੜਾ, ਕਿੱਥੇ ਗੰਦ ਪਾਇਆ ਮੈਂ? ਹੱਦ ਹੋ ਗਈ।
ਅਸੀਂ ਹਾਰ ਜਾਂਦੇ ਆ ਪਰ ਤੂੰ ਨੀ ਉਹ ਹਾਰਦਾ ਹਨਾ।
ਤੁਸੀਂ ਕਿਹੜੀਆਂ ਓਲੰਪਿਕ ਚ ਆਈਆਂ ਜਿਹੜੀਆਂ ਹਾਰ ਜਾਂਦੀਆਂ ਜੀ? ਇੱਥੇ ਮੇਰਾ ਹੀ ਸਿਰ ਖਾਂਦੀਆਂ ਕਿ ਇੰਨਾ ਮੱਥਾ ਹੋਰ ਕੇ ਕੰਮ ਚ ਮਾਰੋ।
ਉੱਤੋਂ ਠੰਡ ਹੋ ਗਈ ਆ, ਇੱਥੇ ਡਿੱਗ ਕੇ ਤੇ ਆਉਂ ਪਿਆ ਹਾਂ ਤੂੰ। ਜਾ ਉੱਠ ਕੇ ਤੇ ਇੱਥੇ ਅੰਦਰ ਚੱਲ ਜਾ ਹੁਣ।
ਉੱਤੋਂ ਠੰਡ ਹੋ ਗਈ ਹੈ, ਥੱਲਿਓਂ ਵੀ ਹੋ ਗਈ ਹੈ, ਮੈਨੂੰ ਤਾਂ ਥੱਲਿਓਂ ਵੀ ਲੱਗਣ ਦੀ ਮੰਜੀ ਚੋਂ।
ਤੇ ਲੱਗਣੀ ਆ ਲਾਣੀ ਮੰਜੀ ਤੇ ਪਿਆ ਵਾ। ਸਵੇਰੇ ਤੇਰੇ ਨਾਲ ਕਰਨੀ ਵਾ ਕੱਲ ਤੇ, ਹੁਣ ਤੇ ਚੱਲ ਹਾਂ ਅੰਦਰ।
ਚੰਗਾ, ਹੱਦ ਹੋ ਗਈ।
ਬੰਦੇ ਨੂੰ ਮਾੜੀ ਮੋਟੀ ਸ਼ਰਮ ਹਜਾ ਹੋਣੀ। ਵੇਖ ਤੁਰਿਆ ਨੀ ਜਾਣ ਡਿਆ ਇਹਦੇ ਕੋ ਤੇ ਵੇਖ ਕੀ ਲੱਛਣ ਕਰਦਾ ਈ ਓਏ।
ਸਰਦਾਰ ਜੀ ਕਿੱਥੇ ਚਲ ਗਏ ਹੁਣੇ ਤੇ ਇੱਥੇ ਹੀ। ਸਰਦਾਰ ਜੀ, ਤੁਸੀਂ ਇੱਥੇ ਬੈਠੇ, ਮੈਂ ਤੁਹਾਨੂੰ ਕਿੰਨੀਆਂ ਆਵਾਜ਼ਾਂ ਮਾਰਨ ਦੀ ਆਵਾਜ਼ ਹੀ ਦੇ ਦਿੰਦੇ ਤੁਸੀਂ।
ਹਾਂ, ਮੈਂ ਇੱਥੇ ਇੱਥੇ ਹਾਂ, ਬੈਠਾ ਹਾਂ।
ਕੀ ਗੱਲ, ਇੱਥੇ ਕੋਈ ਬੈਠੇ ਚੁੱਪ ਚੁੱਪ ਜੇ?
ਵੈਸੇ ਅੱਜ ਥੋੜਾ ਜਿਹਾ ਮੂਡ ਅਪਸੈਟ ਜਿਹਾ ਲੱਗਣ ਡਿਆ, ਕੋਈ ਚੰਗਾ ਜਿਹਾ ਲੱਗਣ ਡਿਆ।
ਕਿਹੜੀ ਗੱਲ ਤੋਂ? ਕੋਈ ਗੱਲ ਹੋਈ ਹੋਵੇ ਤੇ ਫੇਰ ਹੀ ਏਦਾਂ ਹੁੰਦਾ।
ਇਹ ਗੱਲ ਤੇ ਕੋਈ ਨਹੀਂ ਆ। ਸੁਮਨ ਦਾ ਵੀ ਕਿੰਨੇ ਦਿਨ ਹੋਏ ਫੋਨ ਨਹੀਂ ਆਇਆ, ਕੀ ਗੱਲ? ਅੱਛਾ, ਠੀਕ ਹੋਈ ਸਹੀ ਉਹਦੀ?
ਠੀਕ ਹੀ ਹੋਣੀ ਆ ਤੇ ਤਾਂ ਹੀ ਨਹੀਂ ਅਗਲੀ ਨੇ ਫੋਨ ਕੀਤਾ।
ਹੂੰ।
ਆਹੋ, ਖੁਸ਼ੀ ਹੋਣੀ, ਖੁਸ਼ੀ ਹੋਊਗੀ ਤੇ ਤਾਂ ਹੀ ਨਹੀਂ ਫੋਨ ਕੀਤਾ ਉਹਨੇ। ਜੇ ਕੋਈ ਗੱਲ ਹੁੰਦੀ ਤੇ ਫੇਰ ਸਾਨੂੰ ਫੋਨ ਕਰਦੀ।
ਪਰ ਮੈਨੂੰ ਪਤਾ ਨਹੀਂ ਕਿਉਂ ਅਜੀਬ ਜਿਹਾ ਫੀਲ ਹੋਣ ਡਿਆ। ਮੈਂ ਫੋਨ ਫਾਨ ਕਰਦੀ, ਚੱਲ ਹਾਲ ਚਾਲ ਪੁੱਛਦੇ।
ਚਲ ਕੋਈ ਨਹੀਂ, ਤੁਸੀਂ ਆਪ ਕਰ ਲਿਓ। ਏਦਾਂ ਦੀ ਕੋਈ ਗੱਲ ਹੁੰਦੀ ਤੇ ਉਹਨੇ ਆਪ ਹੀ ਫੋਨ ਕਰ ਦੇਣਾ ਸੀ।
ਆਹੋ ਤੇ ਠੀਕ ਆ।
ਠੀਕ ਠਾਕ ਹੀ ਹੋਣੀ ਆ, ਐਵੇਂ ਨਹੀਂ ਏਦਾਂ ਸੋਚੀਦਾ, ਮਾੜਾ ਨਹੀਂ ਸੋਚੀਦਾ ਆਂਦੇ। ਚੰਗਾ ਸੋਚੋ ਫਿਰ ਚੰਗਾ ਹੀ ਹੁੰਦਾ ਵਾ।
ਚਲੋ ਚੰਗਾ ਹੀ ਹੋਇਆ, ਅਸੀਂ ਤੇ ਕਹਿੰਦੇ ਆ।
ਹਾਂ, ਏਦਾਂ ਨਹੀਂ ਸੋਚੀਦਾ।
ਪਰ ਫੇਰ
ਇਕੱਲੇ ਬੈਠੇ ਤੁਸੀਂ ਪਰਿਵਾਰ ਦੇ ਵਿੱਚ ਬਹੁ, ਕੋਈ ਗੱਲ ਹੋਵੇ ਫੇਰ ਮੂਡ ਅਪਸੈਟ ਕਰੀਦਾ ਕਿ ਐਵੇਂ ਹੀ? ਅਗਲੀ ਇੰਨੀ ਖੁਸ਼ ਵਾ।
ਫੇਰ ਵੀ ਖੂਨ ਦਾ ਰਿਸ਼ਤਾ ਵਾ, ਫੇਰ ਵੀ ਖਿੱਚ ਤੇ ਪੈਂਦੀ ਆ ਨਾ।
ਪੈਂਦੀ ਤੇ ਹੈ ਵਾ, ਤੇ ਅਗਲੀ ਵੇ ਕਿੰਨੀ ਖੁਸ਼ ਵਾ, ਤਾਂ ਹੀ ਤੇ ਅਗਲੀ ਨੇ ਸਾਨੂੰ ਫੋਨ ਨਹੀਂ ਕੀਤਾ। ਉਹਦਾ ਵੀ ਤਾਂ ਫਰਜ਼ ਬਣਦਾ ਸੀ ਨਾ ਵੀ ਚੱਲ ਮੈਂ ਕਰਕੇ ਦੱਸਾਂ।
ਤੂੰ ਹੀ ਗੱਲ ਕਰ ਲਿਆ ਕਰ ਉਹਦੇ ਨਾਲ ਫੋਨ ਤੇ, ਹਾਲ ਚਾਲ ਪੁੱਛ ਲਿਆ ਕਰ ਕੁੜੀ ਦਾ।
ਤੁਸੀਂ ਤੇ ਫੇਰ ਉਹੀ ਗੱਲਾਂ ਕਰ ਦਿੰਦੇ ਜੇ। ਕੱਲੀ ਜਾਣੀ ਮੈਂ, ਬੱਚਿਆਂ ਨੂੰ ਕਵਾਂ ਤੇ ਉਹ ਵੀ ਉਦੋਂ ਤੁਹਾਨੂੰ ਕਿੱਦਾਂ ਸ਼ਿਕਾਇਤਾਂ ਲਾਉਣ ਡਿਆ ਸੀ ਵੀ ਇਹ ਮੰਮੀ ਸਾਨੂੰ ਕੰਮ ਵੱਲੋਂ ਕਹਿੰਦੀ ਆ। ਮੇਥੋਂ ਫੋਨ ਦਾ ਮੇਰੇ ਕੋਲ ਟਾਈਮ ਹੋਵੇ ਤੇ ਮੈਂ ਨਿਆਣਿਆਂ ਨੂੰ ਕੰਮ ਕਿਉਂ ਕਵਾਂ ਯਾਰ? ਮੈਂ ਇੰਨੀ ਖਿੱਚ ਖਿੱਚਦੀ ਕਿਉਂ ਰ- ਰਿਹਾ ਕਰਾਂ ਸਾਰਾ ਦਿਨ?
ਹੁਣ ਮੇਰਾ ਤਾਂ ਟਾਈਮ ਨਹੀਂ ਲੱਗਦਾ, ਮੈਂ ਦੁਕਾਨ ਤੇ ਰਹਿਣਾ ਸਾਰਾ। ਹੈਂ, ਤੂੰ ਚੱਲ ਦੂਜੇ ਤੀਜੇ ਦਿਨ ਕਰਕੇ ਉਹਦਾ ਹਾਲ ਚਾਲ ਪੁੱਛ ਲਿਆ ਕਰ, ਮੈਨੂੰ ਦੱਸ ਦਿਆ ਕਰ। ਹੈਂ।
ਇਹ ਤੇ ਗੱਲ ਤੁਹਾਡੀ ਠੀਕ ਵਾ, ਪਰ ਉਹ ਵੀ ਤਾਂ ਦੋ ਨੌ ਨੌ ਸੱਸ ਵਾ ਨਾ ਦੋਵੇਂ ਜਾਣੀਆਂ, ਉਹਨਾਂ ਦੋਵਾਂ ਦਾ ਟਾਈਮ ਨਹੀਂ ਲੱਗਦਾ ਤੇ ਤੁਸੀਂ ਕੱਲੀ ਨੂੰ ਮੈਨੂੰ ਕਹਿੰਦੇ ਆ ਵੀ ਤੂੰ ਕੰਮ ਵੀ ਸਾਰਾ ਕਰ, ਤੂੰ ਫੋਨ ਵੀ ਸਾਰੇ ਰਿਸ਼ਤੇਦਾਰਾਂ ਨੂੰ ਕਰਿਆ ਕਰ।
ਚੱਲ ਕਿਸੇ ਵੇਲੇ ਤੀਜੇ ਤੀਜੇ ਦਿਨ, ਰੋਜ਼ ਤਾਂ ਨਹੀਂ ਕਹਿਣ ਡਿਆ ਕਿ ਤੀਜੇ ਦਿਨ ਚੱਲ ਕਰ ਲਿਆ, ਕਰਕੇ ਹਾਲ ਚਾਲ ਪੁੱਛ ਲਿਆ ਕੁੜੀ ਦਾ।
ਪੁੱਛਦੇ ਹੀ ਆ ਕੁੜੀ ਦਾ ਹਾਲ, ਤੁਸੀਂ ਤੇ ਬਹੁਤੀ ਉਹਦੀ ਟੈਨਸ਼ਨ ਲੈਂਦੇ ਜੇ। ਆਪਣੇ ਪਰਿਵਾਰ ਦੀ ਤੁਹਾਨੂੰ ਮਾਸਾ ਟੈਨਸ਼ਨ ਨਹੀਂ ਗੀ।
ਨਹੀਂ, ਮੈਨੂੰ ਸਾਰਿਆਂ ਦੀ ਟੈਨਸ਼ਨ।
ਹਾਂ, ਟੈਨਸ਼ਨ ਵਾ ਤੁਹਾਨੂੰ।
ਉਹ ਵੀ ਪਰਿਵਾਰ ਦਾ ਹਿੱਸਾ ਹੀ ਆ, ਦੱਸ ਉਹ ਪਰਿਵਾਰ ਤੋਂ ਬਾਹਰ ਆ ਕੁੜੀ?
ਤੇ ਮੈਂ ਕਿਹੜਾ ਕਦੋਂ ਆਖਿਆ ਵੀ ਨਹੀਂ ਹਿੱਸਾ? ਉਹ ਹਿੱਸਾ ਹੀ ਆ ਤੇ ਤਾਂ ਹੀ ਇੰਨਾ ਸਾਰੇ ਉਹਦੇ ਵਧੀਆ ਕੰਮ ਕੀਤੇ ਸੀ ਨਾ। ਠੀਕ ਹੀ ਹੋਣੀ ਆ, ਤੁਸੀਂ ਨਾ ਐਵੇਂ ਇੰਨਾ ਸੋਚਿਆ ਕਰੋ। ਮੈਨੂੰ ਨਾ ਹਰ ਗੱਲ ਕਿਹਾ ਕਰੋ ਤੂੰ ਕਰ ਲਾ, ਤੂੰ ਕਰ ਲਾ। ਉਹਦਾ ਵੀ ਫਰਜ਼ ਬਣਦਾ ਸੀ ਤੇ ਮੈਂ ਹੀ ਫੋਨ ਕਰਕੇ ਦੱਸਦੀ, ਤਿੰਨ ਚਾਰ ਦਿਨ ਹੋ ਗਏ। ਅਹ ਮੇਰੀ ਗੱਲ ਸੁਣੋ, ਤੁਹਾਨੂੰ ਉਹਦੀ ਇੰਨੀ ਟੈਨਸ਼ਨ ਵਾ, ਉਹਨੂੰ ਸਾਡੀ ਮਾਸਾ ਟੈਨਸ਼ਨ ਨੀ ਗੀ ਵੀ ਮੈਂ ਵੀ ਆਪਣੇ ਧੀਆਂ ਨੂੰ ਭਰਾਵਾਂ ਨੂੰ ਫੋਨ ਕਰਕੇ ਪੁੱਛਾਂ ਭਰਜਾਈਆਂ ਨੂੰ ਕੀ ਕਰਦੀਆਂ ਜੇ।
ਉਹ ਚੱਲ ਕਿਸੇ ਵੇਲੇ ਨਹੀਂ ਵੀ ਟਾਈਮ ਲੱਗਦਾ, ਬੰਦਾ ਆਪ ਹੀ ਕਰ ਲੇ ਫੋਨ।
ਗੱਲ ਬਸ ਫਿਰ ਉੱਥੇ ਆ ਗਈ ਨਾ, ਟਾਈਮ ਹੀ ਨਹੀਂ ਲੱਗਦਾ। ਨਹੀਂ ਹੁਣ ਟਾਈਮ ਹੈਗਾ ਤੇ ਮੈਂ ਫੋਨ ਉਹਨੂੰ ਕਿੱਦਾਂ ਕਰ ਲੈਂਦੀ?
ਕੱਢ ਲਈਦਾ ਹੁੰਦਾ ਟਾਈਮ। ਫਿਰ ਤੀਜੇ ਦਿਨ, ਦੂਜੇ ਤੀਜੇ ਦਿਨ ਕੱਢ ਲਿਆ ਕਰ ਦੋ ਕੁ ਮਿੰਟ ਉਹਦੇ ਲਈ, ਚੱਲ ਫੋਨ ਤੇ ਬੰਦਾ ਹਾਲ ਚਾਲ ਪੁੱਛ ਲੇ ਤੇ ਪਤਾ ਲੱਗ ਜਾਂਦਾ ਇੰਨੇ 'ਚ ਹੀ।
ਚੱਲ ਕੱਢ ਲਿਆ ਕਰਾਂਗੇ, ਤੁਸੀਂ ਨਾ ਏਡੀ ਟੈਨਸ਼ਨ ਲਿਆ ਕਰੋ। ਘੜੀ ਦੁਕਾਨ ਤੋਂ ਆਉਣਾ ਹੁੰਦਾ ਵਾ, ਪਰਿਵਾਰ 'ਚ ਬਹਿ ਕੇ ਤੁਸੀਂ ਵੀ ਕਿਤੇ ਹੱਸ ਖੇਡ ਲਿਆ ਕਰੋ ਸਾਡੇ ਨਾਲ। ਬਸ ਜਦੋਂ ਹੀ
ਨਹੀਂ ਕੋਈ ਨਹੀਂ, ਮੈਂ ਠੀਕ ਆ, ਮੈਨੂੰ ਕੀ ਹੋਇਆ, ਹੱਸਣ ਖੇਡਣ ਡਿਆ ਤੇ ਤੁਹਾਡੇ ਨਾਲ ਕੀ ਗੱਲ ਹੋ
ਹਾਂ ਆਹੋ, ਤੁਸੀਂ ਕਿੱਥੇ ਏਦਾਂ ਕਰਦੇ ਜੇ? ਹੁਣ ਮੈਂ ਕਦੋਂ ਦੀ ਆਵਾਜ਼ਾਂ ਮਾਰਨ ਡਈ, ਮੇਰਾ ਮੂਡ ਅਪਸੈਟ ਵਾ, ਮੇਰਾ ਫਲਾਣ ਵਾ, ਮੈਨੂੰ ਟੈਨਸ਼ਨ ਵਾ ਉਹਦੀ।
ਚਲੋ ਕਿਸੇ ਵੇਲੇ ਹੋ ਹੀ ਜਾਂਦਾ ਵਾ।
ਉਹ ਵੀ ਵੇਖ ਲਓ ਲਾਗੇ ਹੈਗੇ ਹੀ ਆ, ਉਹਨਾਂ ਕਦੀ ਟੈਨਸ਼ਨ ਨਹੀਂ ਲਈ ਵੀ ਸਾਨੂੰ ਸੁਮਨ ਦਾ ਫੋਨ ਨਹੀਂ ਆਇਆ ਕਦੀ ਨਾ। ਉਹ ਵੀ ਤਾਂ ਭਰਾ ਹੀ ਆ, ਉਹਨਾਂ ਨੇ ਨਹੀਂ ਕਦੀ ਕਿਹਾ ਵੀ।
ਚੱਲ ਅਸੀਂ ਹੁਣ ਉਹਨਾਂ ਦੀ ਰੀਸ ਥੋੜਾ ਕਰਨੀ ਉਹ ਜੋ ਮਰਜ਼ੀ ਕਰਦੇ ਰਹਿਣ।
ਆਹ, ਆਪਣੇ ਆ ਮਜ਼ੇ ਨਾਲ ਰਹਿੰਦੇ ਆ।
ਹਾਂ, ਚੱਲ ਆ ਗਿਆ ਚੱਲ।
ਚਲੋ ਠੀਕ ਆ, ਆ ਜਾਓਗਾ। ਸਾਡਾ ਤੇ ਹੋਇਆ ਹੀ ਹੋਇਆ, ਮੇਰਾ ਵੀ ਨਾਲ ਕਰ ਛੱਡਿਆ ਤੁਸੀਂ।